ਜੋ ਤੁਹਾਡੀ ਸਕਰੀਨ ਤੇ ਕਬੂਤਰ ਤੁਸੀਂ ਦੇਖ ਰਹੇ ਹੋ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਇਹ ਵਿਚਾਰੇ ਦੀ ਮੌਤ ਕਿਵੇਂ ਹੋਈ ਆ। ਇਹਦੇ ਨਾਲ ਬਲਾਤਕਾਰ ਕੀਤਾ ਗਿਆ ਦੋ ਮੁੰਡਿਆਂ ਦੇ ਵੱਲੋਂ। ਦੇਖੋ ਤੁਸੀਂ, ਇਨਸਾਨੀਅਤ ਕਿੱਥੋਂ ਤੱਕ ਗਿਰ ਚੁੱਕੀ ਆ, ਹਵਸ ਕਿੱਥੋਂ ਤੱਕ ਪਹੁੰਚ ਚੁੱਕੀ ਆ, ਲੋਕਾਂ ਦੇ ਦਿਮਾਗ ਦੇ ਵਿੱਚ ਵੜ ਚੁੱਕੀ ਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਬੇਜ਼ਬਾਨ ਕੌਣ ਨੇ, ਇਹਨਾਂ ਦੇ ਨਾਲ ਸਾਡਾ ਸਰੀਰ ਮੈਚ ਕਰਦਾ ਕਿ ਨਹੀਂ। ਦੇਖੋ, ਵਿਚਾਰੇ ਕਬੂਤਰ ਦੇ ਨਾਲ ਹੀ ਬਲਾਤਕਾਰ ਕਰਤਾ। ਇਹੋ ਜਿਹੇ ਲੋਕ ਵੀ ਰਹਿੰਦੇ ਨੇ ਇਹ ਧਰਤੀ ਤੇ। ਅੱਗੇ ਵੀ ਆਪਾਂ ਬਹੁਤ ਖਬਰਾਂ ਸੁਣਦੇ ਆਂਗੇ, ਕਈ ਜਾਨਵਰਾਂ ਦੇ ਨਾਲ ਇਦਾਂ ਦੇ ਵਿਚਾਰਿਆਂ ਦੇ ਨਾਲ ਗਲਤ ਕੰਮ ਹੋਏ ਨੇਗੇ, ਪਰ ਆਹ ਤਾਂ ਇਹਨਾਂ ਨੇ ਹੱਦ ਏ ਕਰਤੀ। ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਦਾਂ ਦੇ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲ ਸਕੇ। ਇਹ ਜੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੁੰਡਿਆਂ ਦੀਆਂ, ਇਹਨਾਂ ਦੇ ਬਾਰੇ ਅਸੀਂ ਨੇ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਦੇ ਬਾਰੇ ਇਹ ਜਾਣਕਾਰੀ ਮਿਲੀ ਹੈਗੀ ਕਿ ਇਹਨਾਂ ਨੇ ਪਿੰਡ ਦੇ ਵਿੱਚ ਹੋਰ ਵੀ ਕਈ ਬੇਜ਼ਬਾਨਾਂ ਦੇ ਨਾਲ ਗਲਤ ਕੰਮ ਕੀਤੇ ਆ, ਜਿਵੇਂ ਕਿ ਇਹਨਾਂ ਨੇ ਪਿੰਡ ਦੀਆਂ ਕੁੱਤੀਆਂ ਨਹੀਂ ਛੱਡੀਆਂ, ਪਿੰਡ ਦੇ ਡੰਗਰ ਜਾਨਵਰ ਜਾਂ ਕਿੰਨਾਂ ਦੇ ਵਿਹੜਿਆਂ ਦੇ ਵਿੱਚ ਖੜੇ ਹੁੰਦੇ ਆ, ਬਾਹਰਲੇ ਵਿਹੜਿਆਂ ਦੇ ਵਿੱਚ, ਉੱਥੇ ਜਾ ਕੇ ਇਹ ਡੰਗਰਾਂ ਦੇ ਨਾਲ ਗਲਤ ਕੰਮ ਕਰਦੇ ਰਹੇ ਨੇ। ਪਿੰਡ ਦੇ ਕਈ ਵੀ ਇਹਨਾਂ ਨੇ ਪਸ਼ੂ ਖਰਾਬ ਕੀਤੇ ਨੇ ਤੇ ਇਹੀ ਖਰਾਬੀ ਦੇ ਕਾਰਨ ਇਹਨਾਂ ਨੂੰ ਪਿੰਡ ਦੇ ਵਿੱਚੋਂ ਕੱਢਿਆ ਗਿਆ। ਹੁਣ ਇਹ ਫਰਾਰ ਨੇ, ਪਰ ਹੁਣ ਇਹ ਜ਼ਰੂਰ ਪੁਲਿਸ ਦੇ ਹੱਥ ਲੱਗਣਗੇ। ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੀ ਜਾਵੇ। ਇਹਨਾਂ ਨੂੰ ਸਜ਼ਾ ਦਿਵਾਉਣ ਦੇ ਵਾਸਤੇ ਤੁਸੀਂ ਸਾਡੀ ਸਹਾਇਤਾ ਕਰਨੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਨਾ ਤਾਂ ਜੋ ਇਹੋ ਜਿਹੇ ਦਰਦਨਾਕ ਨੂੰ ਦਰਦਨਾਕ ਸਜ਼ਾ ਮਿਲ ਸਕੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਿਓ ਤਾਂ ਜੋ ਇਦਾਂ ਦੀਆਂ ਨਿਊਜ਼ਾਂ ਆਪਣੇ ਅੱਗੇ ਹੋਰ ਨਾ ਆ ਸਕਣ, ਇਦਾਂ ਦੇ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ, ਸ਼ੇਅਰ ਕਰੋ ਤੇ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ, ਇਹੋ ਜਿਹੇ ਦਰਦਨਾਕਿਆਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ।